ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ 'ਚ ਮਾਲਕ ਕਰੇ ਜੀ ਵਾਧਾ। ਲਓ ਜੀ, ਜ਼ਿਮੀਂਦਾਰ ਵਾਸਤੇ ਕਹਿੰਦੇ ਆ ਵੀ ਜਦ ਫਸਲ ਦਾ ਟਾਈਮ ਆਉਂਦਾ, ਉਹਦੇ ਵਰਗਾ, ਉਹਦੇ ਜਿੰਨੀ ਖੁਸ਼ੀ ਜ਼ਿਮੀਂਦਾਰ ਵਾਸਤੇ ਕੋਈ ਨਹੀਂ ਹੁੰਦੀ, ਜਦੋਂ ਫਸਲ ਆਉਂਦੀ ਹੈ ਜੀ। ਤੇ ਹੁਣ ਮੰਨ ਲਓ ਰੱਬ ਵੀ ਪਰ ਡਰਾਈ ਜਾਂਦਾ, ਰੱਬ ਤੋਂ ਵੀ ਡਰ ਲੱਗਦਾ, ਡਰਨਾ ਚਾਹੀਦਾ ਵੀ ਆ, ਰੱਬ ਨੂੰ ਯਾਦ ਰੱਖਣਾ ਚਾਹੀਦਾ। ਜੇ ਬੰਦਾ ਕਹੇ ਵੀ ਹਾਂ ਵੀ ਰੱਬ ਕਿਆ ਚੀਜ਼ ਆ, ਮੈਂ ਹੀ ਆ ਬਸ, ਉਹ ਵੀ ਨਹੀਂ ਕੰਮ ਚੱਲਦਾ। ਹੁਣ ਸਾਰੇ ਰੱਬ ਰੱਬ ਕਰਦੇ ਆ। ਜਦ ਮਹਾਰਾਜ 2 ਕੁ ਘੰਟੇ ਬਾਅਦ ਧੁੱਪ ਚੜ੍ਹਾ ਦਿੰਦਾ, 2 ਕੁ ਘੰਟੇ ਬਾਅਦ ਆ ਜਾਂਦਾ ਬੱਦਲ ਕਾਲਾ ਐਨ, ਫੇਰ ਸਾਰਿਆਂ ਨੂੰ ਰੱਬ ਯਾਦ ਆਉਂਦਾ। ਜਿਹੜਾ ਕਹਿੰਦਾ ਨਾ ਵੀ ਮੈਂ ਨਹੀਂ ਕਿਸੇ ਤੇ ਡਰਦਾ, ਉਹਨੂੰ ਵੀ ਰੱਬ ਯਾਦ ਆਉਂਦਾ। ਮਹਾਰਾਜ ਚੀਜ਼ ਇਹੋ ਜਿਹੀ ਆ ਜੀ, ਮਹਾਰਾਜ ਤੇ ਡਰ ਕੇ ਰਹਿਣਾ ਚਾਹੀਦਾ। ਤੇ ਬਾਕੀ ਚਲੋ, ਗੱਲ ਆਉਂਦੀ ਆ ਜੀ ਹੁਣ ਕਣਕ ਉੱਪਰ ਜੀ। ਫਸਲ ਆ ਗਈ ਜੀ, ਬਾਬੇ ਦੀ ਕਿਰਪਾ ਨਾਲ ਅਸੀਂ ਵੀ ਸ਼ੁਰੂਆਤ ਕਰਤੀ। ਪਹਿਲਾਂ ਤਾਂ 2-4 ਦਿਨ ਮਹਾਰਾਜ ਨੇ ਬਹੁਤ ਡਰਾਏ ਜੀ। ਇੱਕ ਵਾਰ ਤਾਂ ਐਂ ਡਰ ਲੱਗਦਾ ਤਾ ਵੀ ਲੈ ਵੀ ਵੱਢ ਲਓ ਜਲਦੀ ਯਾਰ, ਵੀ ਜਿਹੜੇ ਹਿਸਾਬ ਗੱਲ ਮਹਾਰਾਜ ਚੜ੍ਹ ਚੜ੍ਹ ਆਈ ਜਾਂਦਾ, ਬੱਦਲ ਆਈ ਜਾਂਦਾ ਚੜ੍ਹ ਚੜ੍ਹ ਕੇ, ਵੀ ਪਤਾ ਨਹੀਂ ਐਤਕੀ ਕਿਤੇ ਰੜਾ ਹੀ ਨਾ ਰੱਖ ਦੇਵੇ ਰੱਬ, ਹਨਾ। ਕਿਉਂਕਿ ਕੁਛ ਨਹੀਂ ਪਤਾ ਹੁੰਦਾ ਜੀ ਮਾੜੇ ਟਾਈਮ ਦਾ। ਫਸਲ ਤਾਂ ਜਿਹੜੀ ਕਹਿੰਦੇ ਵੀ ਘਰਾਂ ਆ ਗਈ, ਉਹੀ ਆਪਣੀ ਆ। ਜਿਹੜੇ ਦਾਣੇ ਘਰਾਂ ਆ ਗਏ ਨਾ, ਉਹੀ ਆਪਣੇ ਆ। ਜਦ ਤੱਕ ਖੇਤ ਮਾ ਪਏ ਆ, ਜਦ ਤੱਕ ਕੁਛ ਨਹੀਂ ਪਤਾ। ਹੁਣ ਕਈ ਏਰੀਆ 'ਚ ਆਪਾਂ ਦੇਖਿਆ ਵੀ ਕਿਤੇ, ਮੈਂ ਕੱਲ੍ਹ ਵੀਡੀਓ ਦੇਖਦਾ ਤਾਂ, ਪਤਾ ਨਹੀਂ ਕਿਹੜੇ ਏਰੀਏ ਦੀ ਤੀ ਜੀ ਉਹ, ਉੱਥੇ ਅੱਗ ਲੱਗ ਗਈ ਜੀ। ਅੱਗ ਲੱਗੀ ਵੀ ਫਿਰ ਆਹ ਦਿਨਾਂ ਵਾਲੀ ਅੱਗ ਕਿੱਥੇ ਰੁਕਦੀ ਜੀ? ਕਿਉਂਕਿ ਹੁਣ ਰਾਤ ਅਸੀਂ 1 ਵਜੇ ਕਣਕ ਵਢਾਈ ਹੈ ਜੀ। 1 ਵਜੇ ਮਸ਼ੀਨ ਚੱਲਦੀ ਤੀ ਰਾਤ। ਕੱਲ੍ਹ ਬੱਦਲਬਾਈ ਕਰਕੇ ਥੋੜ੍ਹੀ ਜਿਹੀ ਹਵਾ ਚੱਲਦੀ ਤੀ ਤੇ ਤਾਂ ਕਰਕੇ ਇੰਨੀ ਲੇਟ ਮਸ਼ੀਨ ਚੱਲੀ ਗਈ। 1 ਵਜੇ ਵੀ ਲਾਹਣ ਆਏਂ ਕਹਿੜ ਕਹਿੜ ਬੋਲਦਾ ਤਾ, ਸੁੱਕਾ ਪਿਆ ਤਾ ਐਨ ਕਣਕ, ਦੂਰ ਬੈਠਿਆਂ ਨੂੰ ਕਣਕ ਐਨ ਆਏਂ ਸੁਣਦੀ ਤੀ ਮਸ਼ੀਨ ਵਿੱਚ, ਜਦ ਬਾਲਾਂ ਟੁੱਟਦੀਆਂ ਤੀਆਂ। ਇੰਨਾ ਸੁੱਕਾ ਲਾਹਣ ਹੁੰਦਾ ਆਹ ਦਿਨਾਂ 'ਚ। ਮੰਨ ਲਓ ਵੀ ਆਹ ਦਿਨਾਂ 'ਚ, ਹੁਣ ਦਿਨ ਮਾ ਤਾਂ, ਉਹ ਤਾਂ ਮੈਂ ਰਾਤ ਦੀ ਗੱਲ ਕਰਦਾ, ਦਿਨ ਵਾਲੀ ਗੱਲ ਤਾਂ ਤੁਸੀਂ ਲਾ ਲਓ ਹਿਸਾਬ, ਜਿੱਦਾਂ ਹੁਣ ਦਿਨ ਆ, ਦਿਨ ਮਾ ਧੁੱਪ ਨਿਕਲ ਗਈ, ਹਜੇ ਚੜ੍ਹਦੀ ਧੁੱਪ ਆਈ ਸਵੇਰ ਦੀ। ਮੈਂ ਦੁੱਧ ਵਾਸਤੇ ਤਿਆਰ ਹੋਇਆ ਵਾ, ਹੁਣ ਦੁੱਧ ਲੈ ਕੇ ਜਾਣਾ। 7:30 ਹੋਏ ਆ ਜੀ ਮੇਰੇ ਖਿਆਲ ਨਾਲ। ਤੇ ਦੇਖ ਲਓ ਤੁਸੀਂ, ਹੁਣੇ ਇੰਨਾ ਸੇਕ ਪੈਂਦਾ, ਜੇ ਕਿਤੇ ਬਾਈ ਚਾਂਸ ਦਿਨ ਮਾ ਅੱਗ ਲੱਗ ਜਵੇ, ਰੱਬ ਨਾ ਕਰੇ ਇਹੋ ਜਿਹਾ ਕੰਮ ਹੋਵੇ ਕਿਸੇ ਨਾਲ ਵੀ। ਮੈਂ ਗੱਲ ਕਰਦਾ ਵੈਸੇ, ਜਿੱਦਾਂ ਹੁਣ ਲੱਗੀ ਤੀ, ਉਹ ਮੈਂ ਵੀਡੀਓ ਦੇਖਦਾ ਤਾਂ, ਦਿਨ ਵਾਲੀ ਅੱਗ ਕਿੱਥੇ ਰੁਕ ਜੂਗੀ ਆਹ ਦਿਨਾਂ 'ਚ?
ਇੱਕ ਹਵਾ ਚੱਲਦੀ ਆ, ਹਵਾ ਬਹੁਤ ਚੱਲਦੀ ਆ, ਦੱਖਣ ਚੱਲਦਾ ਰਹਿੰਦਾ ਪਛਵਾ। ਉਹ ਹੁਣ ਤਾਂ ਕਈ ਦਿਨਾਂ ਦਾ ਦੱਖਣ ਚੱਲਦਾ, ਉਹ ਦੱਖਣ ਨਾਲ ਤਾਂ ਤੁਸੀਂ ਹਿਸਾਬ ਲਾ ਲਓ ਵੀ ਲਾਟਾਂ ਹੀ ਪੈਂਦੀਆਂ ਤੀਆਂ। ਮੈਂ ਵੀਡੀਓ 'ਚ ਦੇਖਿਆ ਬਾਈ ਜੀ, ਬਹੁਤ ਲੋਕਾਂ ਦਾ ਨੁਕਸਾਨ ਹੋਇਆ, ਦੇਖ ਨਹੀਂ ਹੁੰਦੀਆਂ ਵੀਡੀਓ, ਲੋਕ ਰੋਂਦੇ ਫਿਰਦੇ ਆ ਜੀ, ਹਨਾ। ਵੀ ਤਾਂ ਇਹ ਗੱਲ ਵੀ ਮਹਾਰਾਜ ਕਹਿੰਦੇ ਵੀ ਜੇ ਨਾਲ ਆ ਸਹਾਈ ਆ ਤਾਂ ਬਹੁਤ ਉਹ ਹੋ ਜਾਂਦਾ। ਬਾਕੀ ਜੋ ਜਿਹੜੇ ਦਾਣੇ ਆਪਣੇ ਘਰਾਂ ਆ ਗਏ ਭਾਈ, ਉਹੀ ਆਪਣੇ ਆ ਜੀ। ਗੱਲ ਆਏਂ ਆ ਜੀ, ਹੁਣ ਰਾਤ ਅਸੀਂ ਕਰੀ ਸ਼ੁਰੂਆਤ ਕਣਕ ਦੀ, 2 ਕੁ ਕਿੱਲੇ ਵਢਾਏ ਆ ਜੀ ਰਾਤ। ਬਾਕੀ ਝਾੜ ਤਾਂ ਮਹਾਰਾਜ ਦੀ ਕਿਰਪਾ ਨਾਲ ਲੱਗਦਾ ਜੀ ਵਧੀਆ। ਬਾਕੀ ਹੁਣ ਕੰਡਾ ਦੱਸੂਗਾ ਜੀ। ਕਈ ਵਾਰ ਕਹਿ ਦਿੰਦੇ ਆ ਵੀ ਝਾੜ ਬਹੁਤ ਆ, ਬਹੁਤ ਆ, ਜਦ ਕੰਡੇ ਪਰ ਜਾਂਦੀ ਨਾ ਜੀ ਫਸਲ, ਪਤਾ ਤਾਂ ਫੇਰ ਲੱਗਦਾ। ਤੇ ਬਾਕੀ ਹੁਣ ਚਲੋ ਕੰਡੇ ਪਰ ਜਾਏ ਤੇ ਪਤਾ ਲੱਗੂਗਾ। ਤੇ ਤੁਹਾਨੂੰ ਮਰਾਉਂਦਾ ਮੈਂ ਨਿਗਾਹ ਇੱਧਰ ਟਰਾਲੀ 'ਚ, ਨਾਲੇ ਮਿਲਾਉਂਦਾ ਜੀ ਬਾਈ ਨਾਲ। ਆ ਜਾਓ। ਲਓ ਜੀ, ਮਹਾਰਾਜ ਦੀ ਕਿਰਪਾ ਨਾਲ ਦਾਣਾ ਦੂਣਾ ਵੀ ਚੰਗਾ। ਇਹ ਫੜਾਈ ਤਾਂ ਦਾਣੇ ਮਾੜੇ ਜਿਹੇ। ਇਹ ਦਾਣਾ ਵੀ ਚੰਗਾ ਏ। ਤੇ ਆਪਣਾ ਕਹਿ ਲਓ ਵੀ ਇਹ ਬੀਜ ਕਿਹੜਾ ਤਾ ਜੀ? ਪਹਿਲਾਂ ਇੱਧਰ ਬਾਈ ਨੂੰ ਮਿਲੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ, ਹੋਰ ਬਾਈ ਠੀਕ ਆ?
ਵਧੀਆ ਜੀ, ਵਧੀਆ।
ਇਹ ਕਣਕ ਫਿਰ ਆਪਣਾ ਇਹ ਬੀਜ ਭਲਾ ਇਹ ਕਿਹੜੇ ਕਿਹੜੇ ਖੇਤ ਦਾ ਤਾ ਇਹ?
ਇਹ ਆਪਣੇ ਮੰਡ ਵਾਲੇ ਆ, 2 ਕਿੱਲਿਆਂ ਦਾ।
ਮੰਡ ਵਾਲੇ 2 ਕਿੱਲਿਆਂ ਦਾ, ਠੀਕ ਆ, ਠੀਕ ਆ। ਕਣਕ ਦਾ ਉਹਦਾ ਠੀਕ ਆ ਦਾਣਾ ਦੂਣਾ, ਹਨਾ?
ਹਾਂ, ਕਣਕ ਚੰਗੀ ਆ।
ਹਾਂ।
ਮੋਟੀ ਆ ਕਣਕ ਵੈਸੇ।
ਮੋਟਾ ਦਾਣਾ ਵਧੀਆ।
ਝਾੜ ਵੀ ਚੰਗਾ ਲੱਗਦਾ।
ਹਾਂ, ਝਾੜ ਵੀ ਉਹਦਾ ਠੀਕ ਲੱਗਦਾ।
ਠੀਕ ਆ, ਤਕਰੀਬਨ ਉਹੀ ਮੈਨੂੰ ਲੱਗਦਾ ਵੀ 25 ਤੱਕ ਐਵਰੇਜ ਜਾਣੀ ਚਾਹੀਦੀ ਆ।
ਹਾਂ, ਲੱਗਦਾ ਤਾਂ ਹੈਗਾ।
ਕੁਇੰਟਲ ਮਾਲ ਤਾਂ ਮੇਰੇ ਹਿਸਾਬ ਨਾਲ ਹੈਗਾ, ਚਲੋ ਮਾੜਾ ਮੋਟਾ।
ਮਾੜਾ ਮੋਟਾ, ਹਾਂ, ਹੇਠ ਉੱਪਰ ਹੋ ਜਾਂਦਾ ਏ।
ਹਾਂ, ਕੁਇੰਟਲ 2 ਕੁਇੰਟਲ ਹੇਠ ਉੱਪਰ।
ਹਾਂ, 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 ਹਾਂ।
ਚਲੋ ਵੈਸੇ ਤਾਂ ਲੱਗਦਾ ਵੀ ਬਾਬੇ ਦੀ ਕਿਰਪਾ ਨਾਲ ਝਾੜ ਠੀਕ ਆ।
ਹਾਂ, ਬਾਕੀ ਹੁਣ ਕੰਡਾ ਦੱਸੂਗਾ ਜੀ, ਹਨਾ। ਤੇ ਜਾਣੀ ਟਰਾਲੀ ਦੇ ਹਿਸਾਬ ਨਾਲ ਇਹ ਆਪਣਾ 12 6.5 ਦਾ ਟਰਾਲਾ, ਇਹ 3.5 ਫੁੱਟ ਦਾ ਇਹਨੂੰ ਬੈੱਡ ਲੱਗਿਆ ਹੋਇਆ। ਇਹ ਗਾਹਾਂ ਨੂੰ ਬਾਹਰ ਵੀ ਨਿਕਲ ਜਾਂਦਾ 1 ਫੁੱਟ ਗਾਹਾਂ ਨਾ ਆ ਕੇ, ਇਹਦੀ ਵਿੱਢੀ ਨਿਕਲੀ ਵੀ ਇਹਦੀ ਗਾਹਾਂ ਨੂੰ। ਜਾਣੀ ਊਂ ਚਲੋ ਆਪਾਂ ਇਹ ਆ ਵੀ ਕੰਪੀਟੀਸ਼ਨ ਕਿਸੇ ਨਾਲ ਨਹੀਂ ਹੈਗਾ ਵੀ ਆਪਾਂ ਕਹੀਏ, ਉਹ ਇਹ ਤਾਂ ਆਪਾਂ ਆਪਸ ਮਾ ਬੈਠੇ ਗੱਲਾਂ ਕਰਦੇ ਆ ਵੀ ਜਾਣੀ ਕਿਰਪਾ ਮਾਲਕ ਦੀ ਲੱਗਦੀ ਵੀ ਝਾੜ 20 ਤੇ ਤਾਂ ਬਾਹਰੇ ਆ ਪੱਕਾ, ਕਿ ਨਹੀਂ? ਹਾਂ, 20 ਤੇ ਝਾੜ ਬਾਹਰ ਆ ਜੀ।
ਵੈਸੇ ਹੁਣ ਜਿੱਥੇ ਤੱਕ ਮੇਰਾ ਅੰਦਾਜ਼ਾ ਹੈ ਵੀ ਅੱਗੇ ਵੀ ਆਪਾਂ ਚੱਲ ਭਰਦੇ ਹੀ ਆ, ਹਰੇਕ ਸੀਜ਼ਨ ਟਰਾਲਾ ਭਰਦੇ ਹੀ ਆ।
ਹਾਂ ਜੀ, ਹਾਂ, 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 ਹਾਂ।
ਵੀ 50 ਕੁਇੰਟਲ ਤਾਂ ਕਣਕ ਹੈਗੀ ਆ।
50 ਕੁਇੰਟਲ ਕਣਕ ਹੈਗੀ ਆ, ਹਾਂ।
ਕਣਕ ਹੈਗੀ ਆ।
ਟੋਟਲ ਬਾਈ ਕਿੰਨਾ ਪੈ ਜਾਂਦਾ ਜੀ? 105 ਦਾ ਕਿ 10?
111 ਤਾਰਿਆ ਇਹਦੇ ਚੋਂ ਮੈਂ।
111 ਕੁਇੰਟਲ ਤਾਰਿਆ ਹੈ।
111 ਕੁਇੰਟਲ ਕਣਕ ਤਾਰੀ ਵੀ ਇਹਦੇ ਚੋਂ ਫੁੱਲ ਐਨ ਟੀਸੀ ਕੱਢ ਕੇ। ਕਣਕ ਦੀ ਟੀਸੀ ਚੱਲ ਬਹੁਤੀ ਨਿਕਲਦੀ ਵੀ ਨਹੀਂ।
ਹਾਂ, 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 ਹਾਂ।
ਰੱਖ ਹੁੰਦੀ ਆ। ਮਤਲਬ 111 ਤਾਰੀ ਵੀ।
ਆ ਜੀਰੀ ਦੀ ਤਾਂ ਨਿਕਲ ਜਾਂਦੀ।
ਜੀਰੀ ਦੀ ਟੀਸੀ ਨਿਕਲ ਜਾਂਦੀ, ਕਣਕ ਦੀ ਨਿਕਲਦੀ ਨਹੀਂ।
ਕਣਕ ਦੀ ਨਹੀਂ ਨਿਕਲਦੀ, ਕਣਕ ਦੀ ਤਾਂ ਫਿਰ ਐਂ ਆ ਰੋੜੂ ਜੀ ਬਣ ਕੇ ਇਹ ਆਲੇ ਦੁਆਲੇ ਨੂੰ ਰੁੜੀ ਜਾਂਦੀ।
ਰਸਤੇ ਰੁਸਤਿਆਂ ਮਾ ਟੋਏ ਟੱਪਿਆਂ ਮਾ ਫਿਰ ਨਹੀਂ ਫਿਰ ਛੱਲ ਮਾਰ ਕੇ ਉਦਾਂ ਥੱਲੇ ਜਾਂਦੀ।
ਹਾਂ, ਉਹਦਾ ਵੀ ਉਹਦਾ ਫਿਰ ਕਿਆ, ਹਾਂ, ਉਹਦਾ ਫਿਰ ਕਿਆ ਫਾਇਦਾ ਨੁਕਸਾਨ ਕਰਾਉਣ ਨਾਲੋਂ ਬਾਈ ਆਪਣਾ ਜਾਇਜ਼ੇ ਚੱਲੇ ਬੰਦਾ, ਠੀਕ ਨਹੀਂ?
ਮਾੜੀ ਮੋਟੀ ਉਹ ਚੰਗੀ ਆ।
ਤੇ ਬਾਕੀ ਚਲੋ ਮਾਲਕ ਦੇ ਹੁਣ ਕੰਡਾ ਦੱਸੂਗਾ, ਮਾਲਕ ਦੀ ਕਿਰਪਾ ਨਾਲ ਊਂ ਝਾੜ ਤਾਂ ਠੀਕ ਲੱਗਦਾ ਜੀ। ਤੇ ਬਾਕੀ ਭਾਈ ਹੁਣ ਜਦ ਮੰਡੀ 'ਚ ਜਾਂਦੀ ਫੇਰ ਪਤਾ ਲੱਗਦਾ ਜੀ।
ਨਹੀਂ, ਬੀਜ ਅੱਗੇ ਵੀ ਆਪਾਂ ਵਰਤਿਆ।
ਕਿਹੜਾ ਭਲਾ ਬੀਜ ਇਹ?
677 ਆ, ਅੱਗੇ ਵੀ ਵਰਤਿਆ।
677।
ਅੱਗੇ ਵੀ ਤਕਰੀਬਨ ਵੀ ਹਰੇਕ ਸਾਲੇ 20 ਤੇ ਤਾਂ ਕਦੇ ਥੱਲੇ ਆਏ ਨਹੀਂ ਹੈ, ਉੱਪਰ ਹੀ ਜਾਂਦਾ।
ਹਾਂ ਹਾਂ ਹਾਂ
ਬੀਜ ਤਾਂ ਹੋਰ ਵੀ ਕਈ ਲਾਏ ਵੇ ਆਪਾਂ।
ਹਾਂ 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 ਹਾਂ
725 ਆ, 677 ਆ, 327 ਵੀ ਆ, 222 ਵੀ ਆ, 187 ਵੀ, ਤਾਂ ਤਕਰੀਬਨ ਖਾਸੇ ਆ।
ਹਾਂ ਬੀਜ ਤਾਂ ਕਈ ਆ, ਹਾਂ।
ਇਹ ਮਤਲਬ ਵੀ ਹਰੇਕ ਸਾਲ ਹੁੰਦਾ ਹੀ ਆ ਆਪਣੇ ਕੋਲ 5-4 ਕਿੱਲੇ ਤੇ 5-7 ਕਿੱਲੇ ਹਰੇਕ ਸਾਲ ਹੁੰਦੇ ਹੀ ਆ।
ਵਧੀਆ ਜੀ, ਤੂੜੀ ਤਾੜੀ ਵੀ ਚੰਗੀ ਬਣ ਜਾਂਦੀ ਆ, ਕੱਦ ਕਾਠ ਨੂੰ ਠੀਕ ਆ ਬੀਜ ਇਹ। ਤੇ ਹੁਣ ਤੂੜੀ ਦੀ ਕਰਨੀ ਆ ਜੀ ਤਿਆਰੀ, ਬਸ ਹੁਣ ਸ਼ੁਰੂਆਤ ਹੋ ਗਈ ਮਹਾਰਾਜ ਦੀ ਕਿਰਪਾ ਨਾਲ। ਫੇਰ ਤੇ ਹੁਣ ਫਿਰ ਤੂੜੀ ਦੀ ਕਰਾਂਗੇ ਜੀ ਤਿਆਰੀ, ਤੂੜੀ ਵੀ ਬਣਾਉਣੀ ਆ। ਹੁਣ ਤੂੜੀ ਵੈਸੇ ਵੀ ਸਾਡੇ ਕੋਲ ਮੁੱਕੀ ਵੀ ਆ, ਤੂੜੀ ਤਾਂ ਹੁਣ ਉੱਧਰੋਂ ਹੀ ਆਉਂਦੀ ਤੀ ਜੀ, ਮਾਲਾਂ ਤੋਂ ਹੀ। ਡੈਡੀ ਉਹਨਾਂ ਦੇ ਇੱਥੇ ਉਹਨਾਂ ਦੇ ਸ਼ੈੱਡ ਭਰੇ ਵੇ ਤੇ ਜੀ, ਉਹਨਾਂ ਦੇ ਵੀ ਸਗੋਂ ਇੱਕ ਤਾਂ ਪਿਛਲੇ ਸਾਲ ਦਾ ਹੀ ਭਰਿਆ ਹੋਇਆ ਤਾਂ ਉਹ ਅਸੀਂ ਉਹ ਖਾਲੀ ਕਰਿਆ ਜੀ ਐਤਕੀ। ਤੇ ਬਾਕੀ ਹੁਣ ਅੱਜ ਜੋਗੀ ਵੀ ਤੂੜੀ ਹੁਣ ਹੈ ਨਹੀਂ, ਜਾਣਾ ਤਾਂ ਹੈ ਤਾਂ ਭਰਨ। ਚਲੋ ਦੇਖਦੇ ਆ, ਇੱਥੇ ਇੱਕ ਬਾਈ ਨੇ ਪਿੰਡ ਦੇ ਨੇ ਤੂੜੀ ਬਣਾਉਣੀ ਆ, ਸ਼ਾਇਦ ਉਹਨਾਂ ਤੋਂ ਇੱਕ ਟਰਾਲੀ ਮਿਲ ਜਵੇ ਹੁਣ, ਕਿਉਂਕਿ ਆਹ ਦਿਨਾਂ 'ਚ ਲੇਬਰ ਵੀ ਨਹੀਂ ਨਾ ਮਿਲਦੀ। ਗੱਲ ਤਾਂ ਲੇਬਰ ਦਾ ਵੀ ਚੱਕਰ ਪੈ ਜਾਂਦਾ ਜੀ, ਲੇਬਰ ਕਰਕੇ ਫਿਰ ਹੁਣ ਔਖਾ ਹੋ ਜਾਣਾ ਕੰਮ। ਤਾਂ ਅਸੀਂ ਸੋਚਦੇ ਆ ਵੀ ਜੇ ਇੱਥੋਂ ਹੀ ਕਿਸੇ ਦੀ ਟਰਾਲੀ ਮਤਲਬ ਮਿਲ ਜਵੇ ਆਪਾਂ ਨੂੰ ਇੱਕ ਤੂੜੀ ਦੀ ਬਣੀ ਬਣਾਈ, ਫਿਰ ਆਪਣੀ ਬਣਾ ਕੇ ਅਗਲੇ ਦੇ ਸਿੱਟ ਦਾਂਗੇ, ਠੀਕ ਨਹੀਂ? ਟਾਈਮ ਬਚ ਜਾਊਗਾ ਬਹੁਤ ਆਪਣਾ, ਕਿਉਂਕਿ ਹੁਣ ਬਾਈ ਨੇ ਕਣਕ ਵੀ ਲੈ ਕੇ ਜਾਣਾ ਮੰਡੀ ਨੂੰ। ਕਾਹ ਲੈ ਕੇ ਜਾਣੀ ਬਾਈ?
ਹੁਣੇ ਲੈ ਜਾਣੀ ਆ ਬਸ।
ਹੁਣੇ ਲੈ ਜਾਣੀ ਹੈ?
ਹਾਂ, ਹੁਣੇ ਲੈ ਜਾਣੀ, ਫਿਰ ਐ ਟਾਈਮ ਨਾਲ ਮੁੜਨਾ ਵੀ ਆ, ਦੇਖਦੇ ਆ ਉਹਦੇ ਬਾਅਦ ਤੂੜੀ ਵੀ ਭਰਨ ਜਾਣਾ ਪੈਣਾ।
ਹਾਂ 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 ਇਹ ਵੀ ਹੈ।
ਇੱਕ ਦੀ ਟਰਾਲੀ ਕਾ ਤਾਂ ਕੋਈ ਬਣਨਾ ਵੀ ਨਹੀਂ ਹੈਗਾ, ਇੱਕ ਦਿਨ ਨਿਕਲਣਾ, ਡੇਢ ਦਿਨ ਉਹਦੇ ਗੱਲ।
ਹਾਂ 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 ਤੇ ਬਾਕੀ ਚਲੋ ਫਿਰ ਚੱਲੀ ਜਾਂਦਾ ਸਿਸਟਮ। ਹੁਣ ਮੈਂ ਚੱਲਿਆ ਜੀ ਦੁੱਧ ਲੈ ਕੇ, ਸਵੇਰ ਦਾ ਟਾਈਮ ਆ। ਚਲੋ ਮਹਾਰਾਜ ਨੇ ਉਹ ਨਿੰਬਲ ਕਰਤਾ, ਹੁਣ ਬੱਦਲਬਾਈ ਹੈ ਨਹੀਂ ਆ ਜ਼ਿਆਦਾ। ਤੇ ਹੁਣ ਦੱਖਣ ਦੱਖਣੇ ਚੱਲਦਾ ਬਾਈ, ਹਨਾ?
ਦੱਖਣੇ ਚੱਲਦਾ।
ਦੱਖਣ ਚੱਲਦਾ ਵੈਸੇ, ਹਜੇ ਵੀ ਕੁਝ ਨਹੀਂ ਪਤਾ ਰੱਬ ਦੇ ਘਰ ਦਾ। ਤੋ ਆਏਂ ਆ ਜੀ ਗੱਲ ਬਾਈ, ਜਿਹਦੀ ਜਿਹਦੀ ਵੀ ਆਪਣੀ ਫਸਲ ਖੜੀ ਆ ਟਾਈਮ ਨਾਲ ਸਾਂਭ ਲਓ ਮੇਰਾ ਵੀਰ। ਰੱਬ ਚਲੋ ਮੌਕੇ ਦੇਈ ਜਾਂਦਾ, ਆਪਾਂ ਕਹਿ ਦਿੰਦੇ ਆ ਵੀ ਹੁਣ ਰੱਬ ਹਜੇ ਬਖਸ਼ੀ ਜਾਂਦਾ, ਜਿਹੜੇ ਹਿਸਾਬ ਕੇ ਬੱਦਲ ਆਉਂਦਾ ਨਾ ਚੜ੍ਹ ਕੇ, ਇੱਕ ਵਾਰ ਤਾਂ ਪੈਰਾਂ ਦੀ ਮਿੱਟੀ ਕੱਢ ਦਿੰਦਾ ਇਹ ਨਹੀਂ। ਹਾਂ, ਫੇਰ ਵੀ ਚਲੋ ਰੱਬ ਮੌਕੇ ਦਿੰਦਾ ਵੀ ਸਾਂਭ ਲਓ ਫਸਲ। ਹੁਣ ਗੱਲ ਹੈ ਹੁਣ ਉਧਰ ਫੇਰ ਬਾਈ ਝੱਲੀਆਂ ਕਾਦ ਵੱਢਣੀ?
ਝੱਲੀਆਂ ਯਾਰ ਕੱਲ ਵੀ, ਕੱਲ ਕਿਹਾ ਤਾਂ ਬੰਦੇ ਨੂੰ ਟਰਾਲਾ ਭਰਨੇ ਨੂੰ ਮਸ਼ੀਨ ਵਾਲੇ ਨੂੰ, ਕੱਲ ਮਸ਼ੀਨ ਖਰਾਬ ਹੋ ਗਈ, ਉਹਦੀ ਗੇਅਰ ਫਸ ਗਿਆ। ਕੱਲ ਮਿਸਤਰੀ ਬੁਲਾਏ ਵੇ ਤੇ ਉਹਨਾਂ ਨੇ, ਹੁਣ ਦੇਖਦੇ ਆ ਫੋਨ ਕਰਦਾ, ਕੱਲ ਸ਼ਾਮ ਨੂੰ ਵੀ ਕਰਿਆ ਤਾਂ ਚੱਕਿਆ ਨਹੀਂ ਉਹਨੇ, ਮੈਂ ਕਿਹਾ ਚੱਲ ਬਿਜੀ ਹੋਣੇ ਅਗਲੇ ਕੰਮ ਕਰਦੇ ਹੋਣੇ, ਮੈਂ ਦੁਬਾਰਾ ਕੀਤਾ ਵੀ ਨਹੀਂ ਹੈ।
ਹਾਂ ਹਾਂ
ਹੁਣ ਦੇਖਦਾ ਕਰਕੇ ਕਿਆ ਕਹਿੰਦਾ।
ਕਰ ਲਾ ਫਿਰ। ਹੁਣ ਆਏ ਨਾ, ਹੁਣ ਇਸ ਟਾਈਮ ਤਾਂ ਮਸ਼ੀਨ ਖੜੀ ਹੁੰਦੀ ਆ, ਇਸ ਟਾਈਮ ਅਗਲੇ ਦਾ ਫੋਨ ਕੋਲ ਹੁੰਦਾ ਏ, ਕਈ ਵਾਰ ਮਸ਼ੀਨ ਪਰ ਨਹੀਂ ਪਤਾ ਲੱਗਦਾ। ਤੇ ਇੱਕ ਤਾਂ ਮੱਕੜੀ ਜੀ ਨੇ ਮੈਨੂੰ ਤੰਗ ਕਰਤਾ, ਜਾਲੀ ਪਾਈ ਜਾਂਦੀ ਮੂੰਹ ਪਰ।
ਤੇ ਗੱਲ ਐਂ ਆ ਵੀ ਜਿਹੜੀ ਫਸਲ ਭਾਈ ਸਾਂਭ ਹੋ ਜਾਵੇ। ਕੱਲ੍ਹ ਮਾਸੀ ਜੀ ਉਹਨਾਂ ਦਾ ਫੋਨ ਆਇਆ, ਉਹ ਕਹਿੰਦੇ ਬਿੰਦੇ ਵੀ ਵੱਢ ਹੋ ਗਈ। ਦੇਖੋ, ਜਿਹੜਾ ਆਪਣਾ ਰਿਸ਼ਤੇਦਾਰ ਹੁੰਦਾ, ਆਪਣਾ ਹੁੰਦਾ ਏ, ਉਹਨੂੰ ਫਿਕਰ ਤਾਂ ਹੁੰਦੀ ਓ ਆ। ਅਸੀਂ ਜਿਹੜੀ ਝੱਲੀਆਂ ਵਾਲੀ ਜ਼ਮੀਨ ਆ ਜੀ ਸਾਡੇ ਰਿਸ਼ਤੇਦਾਰਾਂ ਦੀ, ਉਹ ਸਾਡੀ ਬੂਆ ਜੀ ਦੀ ਕੁੜੀ ਵਿਆਹੀ ਵੀ ਆ, ਭਾਜੀ ਸਾਡਾ ਹੈਗਾ ਕੈਨੇਡਾ ਗਿਆ ਵਾ, ਤੇ ਉਹਨਾਂ ਦੀ ਜ਼ਮੀਨ ਆ ਜੀ, ਉਹ ਅਸੀਂ ਵਾਹੁੰਦੇ ਆ। ਤੇ ਮਾਸੀ ਜੀ ਦਾ ਕੱਲ੍ਹ ਫੋਨ, ਬਿੰਦੇ ਵਢਾ ਲਈ ਕਣਕ? ਦੇਖੋ, ਹਰੇਕ ਨੂੰ ਫਿਕਰ ਹੁੰਦਾ ਹੀ ਆ, ਹਨਾ। ਅਗਲਾ ਕਹਿੰਦਾ ਵੀ ਇੰਨੀ ਮਿਹਨਤ ਕਰੀ ਵੀ ਆ ਭਾਈ, ਦਾਣੇ ਆਪਣੇ ਸਾਂਭ ਲਓ, ਕਿਉਂਕਿ ਬੱਦਲ ਆਈ ਜਾਂਦਾ ਚੜ੍ਹ ਚੜ੍ਹ ਕੇ। ਚਲੋ ਬਾਕੀ ਜਿਹੜੇ ਬੰਦੇ ਨੂੰ ਫਿਕਰ ਆ, ਹਨਾ, ਜਿਹੜੇ ਬੰਦੇ ਨੂੰ ਲੱਗਦਾ ਵੀ ਸਾਡੇ ਆਪਣੇ ਇਹ ਭਾਈ ਇਹਨਾਂ ਦਾ ਨੁਕਸਾਨ ਨਾ ਹੋਵੇ, ਉਹ ਤਾਂ ਫਿਕਰ ਕਰਦਾ ਹੀ ਆ, ਹਨਾ। ਤੇ ਚਲੋ ਧੰਨਵਾਦ ਆ ਉਹਨਾਂ ਦਾ ਬਹੁਤ ਬਹੁਤ, ਇੰਨੀ ਫਿਕਰ ਕਰਦੇ ਉਹ। ਬਾਕੀ ਹੁਣ ਅੱਜ ਦੇਖਦੇ ਆ ਜੀ, ਅੱਜ ਸ਼ਾਇਦ ਝੱਲੀਆਂ ਮੇਤੇ ਕੱਲ੍ਹ ਰਾਤ ਤਾਂ ਹੁਣ ਫਿਰ ਮੇਤੇ ਗੇੜਾ ਵੱਜਿਆ ਨਹੀਂ ਜੀ ਖੇਤ ਮਾ। ਅਗਲੇ ਵਲੌਗ 'ਚ ਤੁਹਾਨੂੰ ਖੇਤਾਂ 'ਚ ਜਾ ਕੇ ਦਿਖਾਵਾਂਗੇ ਮਸ਼ੀਨ ਚੱਲਦੀ, ਹਨਾ। ਮਾਲਕ ਨੇ ਰੱਖੀ ਸੁੱਖ, ਅੱਜ ਲੱਗ ਜਵੇ ਨੰਬਰ ਉਧਰ ਮਸ਼ੀਨ ਦਾ ਤੇ ਅੱਜ ਵਢਾ ਦੇਣੀ ਆ। ਬਾਕੀ ਚਲੋ ਹੁਣ ਚੱਲੀਏ ਜੀ ਫਿਰ ਦੁੱਧ ਨੂੰ। ਘੋੜਾ ਆਪਣਾ ਉਧਰ ਤਿਆਰ ਖੜਾ, ਲੱਦਿਆ ਵਾ ਜੀ ਦੁੱਧ ਵਾਲਾ ਮੋਟਰਸਾਈਕਲ। ਮੈਂ ਉਤਰ ਜਾਵਾਂ ਮਾੜਾ ਜਿਹਾ, ਇੱਥੇ ਤੇ ਖੜ ਜਾਓ, ਟਰਾਲੀ 'ਤੇ ਬੈਠਾ ਤਾਂ ਮੈਂ। ਇੱਕ ਮਿੰਟ, ਕੈਮਰਾ ਬੰਦ ਹੀ ਕਰਦੇ।
ਇਸ ਲਈ ਇਹਦਾ ਕੋਈ ਚੱਕਰ ਨਹੀਂ ਆ, ਭਾਵੇਂ ਰਾਤ ਨੂੰ 11 ਵਜੇ ਵੀ ਲੱਗ ਜਾਵੇ ਜੀ।
ਕੋਈ ਚੱਕਰ ਨਹੀਂ, ਵਧੀਆ ਸਾਨੂੰ ਰਾਤ ਨੂੰ ਤੂੜੀ ਜ਼ਿਆਦਾ ਬਣਦੀ। ਲਓ ਜੀ, ਬਾਈ ਨਾਲ ਗੱਲ ਹੋਈ ਆ ਬੜੀਆਂ ਝੱਲੀਆਂ ਤੇ ਸ਼ਾਇਦ ਅੱਜ ਆਪਣਾ ਨੰਬਰ ਲੱਗ ਜਾਵੇ। ਬਾਈ ਕਹਿੰਦਾ ਨੇਰੇ ਇੱਕ ਵੇਲੇ ਜਦੋਂ ਵੀ ਤੁਹਾਡਾ ਇੱਕ ਟਰਾਲਾ ਜ਼ਰੂਰ ਭਰਾਂਗੇ। ਤੇ ਆ ਲਓ ਜੀ, ਇੱਧਰ ਸਾਡਾ ਨੂਰੂ ਵੀ ਆ ਗਿਆ। ਓ ਲੱਡੂ, ਓ ਚਲਾ ਲੱਡੂ।
ਖੜ ਜਾ, ਮੈਂ ਪੁੱਛਦਾ।
ਖੜ ਜਾ, ਖੜ ਜਾ, ਖੜ ਜਾ, ਖੜ ਜਾ, ਖੜ ਜਾ। ਸਤਿ ਸ਼੍ਰੀ ਅਕਾਲ ਬੁਲਾਓ ਪਹਿਲਾਂ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਬੁਲਾ ਦੇ। ਆ ਮੱਟੂ ਜਾ। ਸਤਿ ਸ਼੍ਰੀ ਅਕਾਲ ਨਹੀਂ ਬੁਲਾਉਂਦਾ ਕੱਦੂ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ ਤਾਂ ਬੁਲਾ ਦੇ। ਆ ਤੇਰੇ ਸਦਕੇ। ਲੱਡੂ ਸਾਡਾ ਲੱਡੂ ਇਹ। ਮਿਲੋ ਜੀ ਇੱਧਰ ਮਾਤਾ ਜੀ ਨੂੰ। ਲਓ ਜੀ ਮਹਾਰਾਜ, ਲੱਗ ਗਿਆ ਪੱਖਾ ਭਾਈ, ਥੋੜ੍ਹੀ ਜਿਹੀ ਰਹਿ ਗਈ, ਬਾਕੀ ਲੱਗ ਗਿਆ ਪੱਖਾ ਬਾਕੀ ਨੂੰ। ਤੇ ਹੁਣ ਦੇਖਦੇ ਆ ਕੰਡਾ ਕਦ ਲੱਗਦਾ, ਮੌਸਮ ਉੱਪਰ ਖਰਾਬ ਹੋਈ ਜਾਂਦਾ, ਬੱਦਲਬਾਈ, ਹਵਾ ਚੱਲ ਰਹੀ ਆ ਬਹੁਤ। ਸ਼ਾਮ ਦਾ ਟਾਈਮ ਹੋ ਗਿਆ 7:30 ਦਾ ਜੀ। ਮੈਨੂੰ ਲੱਗਦਾ ਵੀ ਵਿਹਲੇ ਹੋਊਂਗੇ ਘੱਟੋ ਘੱਟ ਵੀ 10 ਵਜੇ, ਜਿੱਥੇ ਤੱਕ ਮੈਨੂੰ ਆਈਡੀਆ ਹੈ। ਬਾਕੀ ਉਹ ਕਹਿ ਨਹੀਂ ਸਕਦੇ ਜੀ, ਹਨਾ। ਤੇ ਦੇਖਦੇ ਆ ਹੁਣ। ਆਹ ਢੇਰੀ ਪਈ ਆ ਆਪਣੀ। ਹਾਂ, ਪੱਖਾ ਲਾਏ ਤੇ ਤਾਂ ਚਮਕ ਆਏ ਦਾਣੇ, ਦੇਖ ਲਓ ਐਨ। ਹਾਂ, ਵੈਸੇ ਤਾਂ ਕਬੈਨ ਦੀ ਵਢਾਈ ਵੀ ਦੂਈ ਤਰ੍ਹਾਂ ਵੀ ਠੀਕ ਹੀ ਹੁੰਦੀ ਆ, ਪਰ ਪੱਖਾ ਲੱਗੇ ਤੇ ਤਾਂ ਫਿਰ ਜਮੇ ਹੀ ਲਿਸ਼ਕ ਜਾਂਦੀ ਆ। ਹਾਂ, ਬਾਕੀ ਤੇ ਹੁਣ ਦੇਖਦੇ ਆਂ ਜੀ ਫਿਰ, ਬਾਰਦਾਨਾ ਲੈ ਆਂਦਾ ਇਹਨਾਂ ਨੇ, ਬਾਰਦਾਨਾ ਵੀ ਆ ਗਿਆ, ਸਾਰਾ ਕੁਛ ਓਕੇ ਆ ਜੀ, ਐਨ ਰਿਪੋਰਟ। ਬਾਕੀ ਹੁਣ ਕੰਡਾ ਦੇਖਦੇ ਆ ਫਿਰ ਕਦੋਂ ਲੱਗਦਾ, ਕਿੰਨੇ ਵਜੇ ਹੁੰਦੇ ਵਿਹਲੇ। ਆ ਪਿਆ ਜੀ ਬਾਰਦਾਨਾ। ਦੇਖਦੇ ਆ ਹੁਣ। ਮੰਡੀ ਵਿੱਚ ਹਜੇ ਬਹੁਤਾ ਜ਼ਿਆਦਾ ਰਸ਼ ਨਹੀਂ ਹੈ ਜੀ ਵੈਸੇ ਉੱਦਾਂ, ਪਰ ਭਰਤੀ ਵੀ ਨਾਲ ਦੀ ਨਾਲ ਹੋਈ ਜਾਂਦੀ, ਭਰਾਈ ਵੀ, ਪਰ ਉੱਕਣਾ ਨਹੀਂ ਹਜੇ ਧੱਕਾ ਖੜਕਾ ਜਿੱਕਣਾ ਅੱਗੇ ਖੜਕਦਾ ਹੁੰਦਾ ਨਾ। ਵੀ ਆਹ ਜਗ੍ਹਾ ਤਾਂ ਜਿੱਦਾਂ ਆਹ ਵਿਹਲੀ ਦਿਖਦੀ ਐ, ਇਦਾਂ ਦਾ ਅੱਗੇ ਦੇਖਣ ਨੂੰ ਮਿਲਦੀ ਓ ਨਹੀਂ। ਬਸ ਹੁਣ ਤਕਰੀਬਨ ਜਿਹੜੇ ਹਿਸਾਬ ਕੇ ਮੌਸਮ ਲੱਗ ਗਿਆ ਜੀ ਡਰਾਉਣ, ਲੋਕ ਹੁਣ ਭੱਜ ਲਏ। ਅਗਲਾ ਕਹਿੰਦਾ ਮਾੜੀ ਮੋਟੀ ਨਰਮ ਵੀ ਵਢਾ ਲਓ ਚਾਹੇ। ਵੀ ਜਿਹੜਾ ਦਾਣਾ ਕਹਿੰਦੇ ਵੀ ਜਿਹੜਾ ਘਰਾਂ ਆ ਜਾਵੇ ਉਹੀ ਆਪਣਾ ਆ ਆਹ ਦਿਨਾਂ 'ਚ ਤਾਂ, ਕਿਉਂਕਿ ਫਿਰ ਬਾਅਦ ਮਾ ਪਛਤਾਉਣ ਨਾਲੋਂ ਮਾੜੀ ਮੋਟੀ ਨਰਮ ਆ ਤਾਂ ਫੋਲ ਹੋ ਜੂਗੀ। ਪਰ ਜੇ ਆਪਾਂ ਕਹੀਏ ਵੀ ਦੇਖ ਲਓ, ਹਜੇ ਖੜਾ ਲਓ। ਹੁਣ ਕੱਲ੍ਹ ਦੀ ਗੱਲ ਆ ਜੀ, ਜਿੱਥੇ ਤੱਕ ਮੈਨੂੰ ਸੁਣਨੇ ਚ ਆਇਆ, ਇੱਧਰ ਘਨੌਲੀ ਸਾਈਡ ਕਹਿੰਦੇ ਖਤਮ ਕਰਤੀਆਂ ਜੀ ਕਣਕਾਂ ਲੋਕਾਂ ਦੀਆਂ। ਆਪਣਾ ਆਸਪੁਰ ਕੋਟਾਂ ਪਿੰਡ ਆ ਜੀ, ਇੱਧਰ ਨੂੰ ਪੈਂਦਾ। ਉੱਥੇ ਦੇ ਇੱਕ ਦੋ ਬੰਦਿਆਂ ਨੂੰ ਮੈਂ ਦੁੱਧ ਵੀ ਪਾਉਂਦਾ, ਉਹ ਕਹਿੰਦੇ ਵੀ ਬਾਈ ਸਾਡੇ ਪਿੰਡ ਦਾ ਇੰਨਾ ਨੁਕਸਾਨ ਹੋਇਆ ਨਾ ਲੋਕਾਂ ਦਾ ਬੁਰਾ, ਲੋਕ ਰੋਣ ਲੱਗੇ ਵੇ ਆ, ਕਹਿੰਦੇ ਇੰਨੇ ਗੜੇ ਪੈ ਗਏ ਵੀ ਬਿਲਕੁਲ ਹੀ ਖਤਮ ਕਰਤੀ ਕਣਕ। ਉਹ ਚੀਜ਼ ਨਾਲੋਂ ਤਾਂ ਫਿਰ ਇਦਾਂ ਜੀ ਵੀ ਮਾੜੀ ਮੋਟੀ ਹਰੀ ਭਾਵੇਂ ਨਰਮ ਭਾਵੇਂ ਵਢਾ ਲਓ, ਆਪਣੀ ਫੋਲ ਲਓ ਬਾਈ, ਪਰ ਬਿਲਕੁਲ ਕੁਛ ਹੱਥ ਨਾ ਪੈਣ ਨਾਲੋਂ ਤਾਂ ਚੰਗਾ ਜੀ। ਦੋ ਦਿਨ ਰਾਖੀ ਉਹ ਕਰ ਲੂੰਗੇ, ਹੋਰ ਨਹੀਂ ਤਾਂ ਰਾਖੀ ਵੀ ਕਾਹਦੀ, ਰਾਤ ਨੂੰ ਢੱਕ ਹੋ ਜਾਂਦੀ ਮੰਡੀ 'ਚ, ਤੇ ਦਿਨ ਨੂੰ ਆਪਣਾ ਆ ਕੇ ਕਹਿ ਲਓ ਕੋਲ ਖੜ ਕੇ ਫੈਲਾ ਦਿਓ ਉਹਨੂੰ, ਮਾੜੀ ਜਿਹੀ ਲੇਬਰ ਏ ਪੈ ਜੂਗੀ। ਪਰ ਆਏਂ ਆ ਵੀ ਦਾਣੇ ਤਾਂ ਭਾਈ ਪੱਲੇ ਪੈ ਜੂਗੇ, ਨਹੀਂ ਤਾਂ ਬੜਾ ਔਖਾ ਜੀ। ਲਓ ਹੁਣ ਥੋੜ੍ਹੀ ਜਿਹੀ ਰਹਿ ਗਈ, ਕੰਡਾ ਲੱਗ ਚੱਲਿਆ ਨਾ, ਸੌਰੀ, ਪੱਖਾ ਲੱਗ ਚੱਲਿਆ। ਪੱਖੇ ਤੇ ਬਾਅਦ ਫਿਰ ਦੇਖਦੇ ਆਂ ਆਪਾਂ ਕੰਡਾ ਕਦੋਂ ਲੱਗਦਾ। ਕਹਿ ਕੇ ਦੇਖਦੇ ਆਂ ਆੜ੍ਹਤੀਏ ਨੂੰ, ਭਾਈ ਜਲਦੀ ਕਰ ਦੇਵੇ ਜੀ ਵਿਹਲਾ, ਹਨਾ। ਚਲੋ। ਲਓ ਜੀ, ਮੁੰਡਿਆਂ ਨੇ ਲਾ ਤਾ ਕੰਡਾ। ਬਹੁਤ ਲੇਟ ਕਰਤਾ ਇਹਨਾਂ ਨੇ, ਜਵਾਨਾਂ ਨੇ ਮੈਨੂੰ। ਟਾਈਮ ਹੋ ਗਿਆ 10:15, 7:30 ਵਜੇ ਦਾ ਪੱਖਾ ਲੱਗਿਆ ਹੋਇਆ ਤੇ 10:15 ਹੋ ਗਏ। ਹੁਣ ਲੱਗਿਆ ਜੁਖਣ ਤਕਰੀਬਨ ਘੱਟੋ ਘੱਟ ਵੀ ਮੇਰੇ ਖਿਆਲ ਨਾਲ 11 ਵੱਜਣੇ ਮੈਨੂੰ ਮੰਡੀ 'ਚ।
ਚਲੋ ਕੋਈ ਨਹੀਂ, ਮੌਸਮ ਖਰਾਬ ਆ ਵੈਸੇ। ਉੱਧਰ ਰਾਣੀ ਸੁੰਦਰਾ ਖੜੀ ਆ ਆਪਣੀ। ਮੀਂਹ ਕਣੀ ਤੇ ਮੈਂ ਗੱਡੀ ਉਹ ਲਿਆਇਆ ਤਾ, ਮੈਂ ਕਿਹਾ ਵੀ ਮੀਂਹ ਕਣੀ ਦਾ ਕੁਛ ਨਹੀਂ ਪਤਾ। ਚਲੋ ਬੰਦਾ ਬੈਠ ਤਾਂ ਜਾਂਦਾ ਮੀਂਹ ਕਣੀ 'ਚ ਗੱਡੀ 'ਚ, ਇਹਦੇ ਪਰ ਤਾਂ ਚਲੋ ਤਰਪਾਲ ਪੈ ਜਾਣੀ ਕਣਕ ਪਰ ਤਾਂ। ਬਾਕੀ ਹੁਣ ਲੱਗ ਗਏ ਜਵਾਨ, ਚਾਰ ਬੰਦੇ ਲੱਗੇ ਹੋਏ ਆ। ਇਹਨਾਂ ਨੇ ਹੁਣ ਕਰ ਦੇਣਾ ਵਿਹਲਾ ਤਕਰੀਬਨ ਘੰਟੇ ਕੁ ਦੇ ਵਿੱਚ ਵਿੱਚ, ਸ਼ਾਇਦ ਮਾੜਾ ਮੋਟਾ ਟਾਈਮ ਵੱਧ ਲੱਗ ਜਾਵੇ। ਪਰ ਚਲੋ ਹੁਣ ਤਾਂ ਭਲਾ ਜਾਣਾ ਤਾਂ ਭਲਾ ਜਖਾ ਕੇ ਹੀ ਆ। ਤੇ ਦੇਖਦੇ ਹਾਂ ਜੀ ਫਿਰ ਹੁਣ ਕਿੰਨੀ ਹੁੰਦੀ ਆ। ਉੱਧਰ ਲੱਗੀ ਵੀ ਆ ਲਾਈਨ ਬੋਰੀਆਂ ਦੀ, 12 ਬੋਰੀਆਂ ਦੀ ਇੱਕ ਲਾਈਨ। ਮੈਂ ਹੁਣ ਗਿਣ ਕੇ ਗਿਆ ਤਾਂ ਇਹ ਇੱਕ ਲਾਈਨ 'ਚ 12 ਬੋਰੀਆਂ ਜੀ। ਬਾਕੀ ਚਲੋ ਦੇਖਦੇ ਹਾਂ ਹੁਣ ਕਿੰਨੀ ਹੁੰਦੀ ਹੈ ਇਹ। ਲਓ ਜੀ, ਬਸ ਜਦ ਬੋਰੀਆਂ 'ਚ ਪੈ ਗਈ, ਫੇਰ ਸਮਝ ਲਓ ਸਰਕਾਰ ਦੀ ਹੋ ਗਈ, ਫੇਰ ਆਪਣੀ ਟੈਨਸ਼ਨ ਖਤਮ ਆ। ਆਪਾਂ ਨੂੰ ਪਰਚੀ ਮਿਲ ਜਾਣੀ। ਹੁਣ ਪਰਚੀ ਹੱਥ 'ਚ ਆ ਗਈ, ਫੇਰ ਆਪਾਂ ਬੇਫਿਕਰੀ ਆ ਜੀ ਫੇਰ ਆਪਾਂ ਨੂੰ। ਲਓ ਜੀ, ਖਿੱਚਤਾ ਮੁੰਡਿਆਂ ਨੇ ਕੰਮ, ਥੋੜ੍ਹੀ ਜਿਹੀ ਰਹਿ ਗਈ, ਮੇਰੇ ਖਿਆਲ ਨਾਲ 6-7 ਕੁਇੰਟਲ ਹੋਊਗੀ। ਤੇ ਖਿੱਚ ਲੈ ਗਏ ਭਾਈ ਮੁੰਡੇ ਕੰਮ। ਬਾਕੀ ਬੋਰੀਆਂ ਇੱਧਰ ਆਪਾਂ ਦੇਖਦੇ ਹਾਂ ਜੀ, ਹੁਣ ਅੱਠਵੀਂ ਲਾਈਨ ਚੱਲ ਰਹੀ ਆ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ। ਇਹ 12 ਬੋਰੀਆਂ ਦੀ ਲਾਈਨ ਆ ਜੀ ਇੱਕ। ਅੱਠ ਲਾਈਨਾਂ ਸਮਝ ਲਓ ਕੰਪਲੀਟ ਹੋ ਚੱਲੀਆਂ, ਚਾਰ ਚਾਰ ਬੋਰੀਆਂ ਰਹਿ ਗਈਆਂ। 12 ਬੋਰੀਆਂ ਦਾ ਅੱਧ ਹੋ ਗਿਆ ਛੇ, ਅੱਠੂ ਛੀਕ, ਅੱਠੂ ਛੀਕ 48, 48 ਕੁਇੰਟਲ ਤਾਂ ਇਹ ਮਹਾਰਾਜ ਦੀ ਕਿਰਪਾ ਨਾਲ ਸਮਝ ਲਓ ਹੋਊਗੀ। ਬਾਕੀ ਮੈਨੂੰ ਲੱਗਦਾ 4-5 ਕੁਇੰਟਲ ਸ਼ਾਇਦ ਮਾੜੀ ਮੋਟੀ ਵੱਧ ਵੀ ਹੋ ਜਾਵੇ, ਹਜੇ ਹੋਰ ਹੋ ਜਾਣੀ। ਪਿੰਡ ਵਾਲੀ ਕਣਕ ਨੇ ਤਾਂ ਝਾੜ ਦਿੱਤਾ ਜੀ ਵਧੀਆ, ਮਾਲਕ ਦੀ ਕਿਰਪਾ ਨਾਲ। ਤੇ ਬਾਕੀ ਹੁਣ ਦੇਖਦੇ ਹਾਂ ਕਿੰਨੀ ਹੁੰਦੀ ਆ। ਉਹ 5-6 ਕੁ ਕੁਇੰਟਲ ਰਹਿ ਗਈ ਮੇਰੇ ਖਿਆਲ ਨਾਲ। ਕਣਕ ਤਾਂ ਪਈ ਉਹ ਥੋੜ੍ਹੀ ਜਿਹੀ ਲੱਗਦੀ ਹੁੰਦੀ ਆ, ਪਰ ਜਦ ਬੋਰੀਆਂ 'ਚ ਪੈਂਦੀ ਇਹ ਫੇਰ ਪਤਾ ਲੱਗਦਾ ਵਜਨ ਬਹੁਤ ਹੋ ਜਾਂਦਾ ਕਣਕ 'ਚ। ਤੇ ਲਓ ਜੀ, ਆਹ ਲਾਈਨ ਤਾਂ ਆਪਣੀ ਲੱਗ ਚੱਲੀ ਸੀ, ਦੋ ਬੋਰੀਆਂ ਰਹਿ ਗਈਆਂ। ਲਾ ਜੀ, ਇੱਧਰ ਮਿਲੋ ਜੱਸਾ ਜੀ ਨੂੰ।
ਲਓ ਜੀ, ਹੋ ਗਈ ਮਾਲਕ ਦੀ ਕਿਰਪਾ, ਚੁੱਕ ਗਈ ਭਾਈ ਆਪਣੀ ਸਾਰੀ। ਆਪਣੀਆਂ ਹੋ ਗਈਆਂ ਜੀ ਬੋਰੀਆਂ 107 ਬੋਰੀ। ਇੱਕ ਬੋਰੀ ਘਟੀ ਆਪਣੀ, 54 ਕੁਇੰਟਲ ਹੋ ਜਾਣੀ ਤੀ ਆਪਣੀ, ਇੱਕ ਬੋਰੀ ਘਟ ਗਈ। ਚਲੋ ਕੋਈ ਨਹੀਂ, ਇਹ ਬਹੁਤ ਆ, ਮਾਲਕ ਨੇ ਬਥੇਰਾ ਦੇਤਾ। ਬਾਕੀ ਬੰਦਾ ਤਾਂ ਰੱਜਦਾ ਹੀ ਨਹੀਂ ਹੈ। ਆਹ ਲਾਈਨ 'ਚ ਇੱਕ ਬੋਰੀ ਘਟ ਗਈ। 1, 2, 3, 4, 5, 6, 7, 8, 9, 10, 11। ਇੱਥੇ ਲੱਗਣੀ ਤੀ ਇੱਕ ਬੋਰੀ ਹੋਰ। ਲਓ ਜੀ, ਬਾਕੀ ਹੁਣ ਤੁਹਾਨੂੰ ਪਰਚੀ ਦਿਖਾਉਂਦੇ ਆ। ਆ ਗਿਆ ਮੁਨਸ਼ੀ, ਲੱਗ ਗਿਆ ਗਿਣਤੀ ਮਾਰਨ ਬੰਦਾ। ਹੈਂ, ਦੇਖਦੇ ਆ ਹੁਣ ਫਿਰ। ਕਿੰਨੀਆਂ ਹੋ ਗਈਆਂ?
12 का लाइन ਹੈਗਾ ਜੀ।
12 ਦੀ ਲਾਈਨ, ਹਾਂ।
96 ਤੇ ਇਹ ਪੂਰੀ ਹੈ?
ਇਹ ਇੱਕ ਘੱਟ ਆ ਇੱਧਰ, 11 ਬੋਰੀ।
मतलब बोरी पूरी है ना?
ਹਾਂ, ਬੋਰੀ ਪੂਰੀ ਆ।
1, 2, 3, 4, 5। 107 बोरी हो गई जी।
107 ਬੋਰੀ ਹੈ ਨਾ? ਠੀਕ ਆ। ਇਹ ਆਪਣੀ ਹੋ ਗਈ 53.5 ਕੁਇੰਟਲ, ਹੈ ਨਾ? ਠੀਕ ਆ।
ਜੀ।
ਭੈਣ ਤੇ ਮੇਰੀ ਵੀ ਕੱਢ ਦੇ 500 ਕੱਟੇ ਦੀ ਪਰਚੀ। ਮੈਂ ਵੀ ਕਟਾ ਲਵਾਂ ਇੱਕ ਜੇ।